ਹਨੇਰੀ ਕਿੰਨੀ ਤੇਜ਼ ਆਈ ਜਾਂਦੀ ਹੈ। ਮੰਮਾ ਦੀ ਤਕੜੀ ਹੱਥ ਪੈਰੀ ਹੱਥ ਲਾਈ। ਉਹ ਲੈ, ਹੁਣ ਪਾਣੀ ਛੜਕਣ ਦੀ ਹੋਈ ਪਈ ਹੈ। ਮੈਂ ਤਾਂ ਯਾਰ ਰੋਟੀ ਬਾਰੇ ਸੋਚੀ ਜਾਂਦੀ ਸੀ ਤੰਦੂਰ ਤੇ ਬਣਾਉਂਗੀ।
ਇਹ ਵੀ ਜੈਸਮੀਨ ਵਰਗੇ ਹੀ ਆ ਕਿ ਉਹਨਾਂ ਨੇ ਵੀ ਜਿਵੇਂ ਵਲੌਗ ਬਣਾਉਣਾ ਸ਼ੁਰੂ ਕਰਤਾ, ਸਮਾਨ ਸਮੂਨ ਨਹੀਂ ਚੁੱਕਿਆ, ਤੇ ਇਹਨਾਂ ਦਾ ਵੀ ਉਹੀ ਹਾਲ ਆ, ਸਮਾਨ ਨਹੀਂ ਚੱਕਿਆ, ਬਸ ਕੈਮਰਾ ਚੱਕਿਆ ਤੇ ਵਲੌਗ ਬਣਾਉਣਾ ਸ਼ੁਰੂ ਕਰ ਦਿੱਤਾ। ਹਨੇਰੇ ਵਿੱਚ ਤੁਹਾਨੂੰ ਕੁਝ ਦਿਖਦਾ ਹੈ ਕਿੱਥੇ ਬੈਠੇ ਕੀ ਕਰਦੇ ਆ?
ਸਾਡਾ ਤਾਂ ਬੱਕਰੀਆਂ ਦਾ ਛਤੜਾ ਵੀ ਡਿੱਗ ਗਿਆ। ਸਹੀ ਗੱਲ ਆ ਯਾਰ। ਓਏ ਸੱਚੀ ਉਹ ਪਿੰਜਰਾ ਹੀ ਉੱਡੀ ਜਾਂਦਾ, ਦੇਖ ਪਿੰਜਰਾ ਹੀ ਉੱਡ ਗਿਆ, ਉੱਡ ਗਿਆ।
ਨਹੀਂ, ਤੂੰ ਇੱਥੇ ਕੈਮਰਾ ਫੜ ਕੇ ਬੈਠੀ ਆ ਤੇ ਜਿਹੜਾ ਪਿੰਜਰਾ ਤੁਹਾਡਾ ਉੱਡ ਗਿਆ ਉੱਡ ਗਿਆ ਕਰੀ ਜਾਂਦੀ ਆ, ਤੇ ਪਿੰਜਰਾ ਜਾ ਕੇ ਫੜ ਲਾ। ਪਹਿਲਾਂ ਸਮਾਨ ਸਾਂਭ ਲਓ, ਫੇਰ ਵਲੌਗ ਬਣਾ ਲਿਓ। ਕਿ ਇੰਨਾ ਜ਼ਿਆਦਾ ਜ਼ਰੂਰੀ ਆ? ਤੁਹਾਡਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ?
ਛੜਕ ਲੈਣ ਦੇ, ਅੱਖਾਂ 'ਚ ਤਾਂ ਨਾ ਪਊਗਾ। ਇਹ ਮਸ਼ੀਨ ਦਾ ਕਵਰ ਜਿਹਾ ਉੱਡ ਕੇ ਬਾਹਰ ਜਾ ਵੜਿਆ ਗਲੀ 'ਚ ਸੋਨੂੰ। ਹਾਂ ਕੀ ਹਾਂ ਹਾਂ, ਇਹ ਕੀ ਹੁਣ ਕੀ ਪਤਾ ਕਿੱਧਰ ਉੱਡ ਗਿਆ।
ਲਓ ਜੀ, ਸਾਨੂੰ ਤਾਂ ਮਸਾਂ ਕਿਤੇ ਸੋਨੂ ਦੇ ਦਰਸ਼ਨ ਹੋਏ ਆ। ਇਹਨੂੰ ਅੱਗੇ ਬੜੀ ਵਾਰ ਆਖਿਆ ਕਿ ਜਾਂ ਤਾਂ ਚਿੱਟਾ ਸੂਟ ਪਾ ਕੇ ਵਿਆਹ ਕਰ ਤੇ ਜਾਂ ਫਿਰ ਅੱਜ ਨੇ ਹੁਣ ਗੁਲਾਬੀ ਸੂਟ ਪਾਇਆ ਏ, ਉਹਦਾ ਕਰਕੇ ਮਾੜੀ ਜਿਹੀ ਦਿਖੀ ਆ ਤੇ ਉਧਰੋਂ ਦੰਦ ਚਿੱਟੇ ਚਿੱਟੇ ਦਿਖੇ ਆ ਤੇ ਬੈਠੀ ਵੇਖੋ ਕਿੱਥੇ ਆ। ਦੂਸਰੀ ਗੱਲ, ਵਲੌਗ ਬਣਾਉਣ ਡਈ ਆ ਤੇ ਇਹਨੂੰ ਇੰਨੀ ਵੀ ਅਕਲ ਨਹੀਂ ਹੈਗੀ ਕਿ ਤੁਹਾਡੇ ਮਸ਼ੀਨਾਂ ਦੇ ਕਵਰ ਉੱਡ ਉੱਡ ਕੇ ਗਲੀਆਂ ਦੇ ਵਿੱਚ ਜਾਂਦੇ ਆ। ਪਹਿਲਾਂ ਤੁਸੀਂ ਆਪਣਾ ਸਮਾਨ ਇਕੱਠਾ ਕਰ ਲਓ, ਫਿਰ ਵਲੌਗ ਬਣਾ ਲਿਓ। ਅੱਧੀ ਰਾਤ ਵੀ ਨਹੀਂ ਟਿਕਦੇ ਇਹਨਾਂ ਦੇ, ਇੰਨਾ ਜ਼ਿਆਦਾ ਰੌਲਾ ਪਾਉਂਦੇ ਆ ਨਾ, ਆਂਢ ਗੁਆਂਢ ਵੀ ਨਹੀਂ ਇਹਨਾਂ ਨੂੰ ਕੁਛ ਕਹਿੰਦਾ ਕਿ ਤੁਸੀਂ ਇੰਨਾ ਜ਼ਿਆਦਾ ਰੌਲਾ ਪਾਉਂਦੇ ਤੇ ਹੈ ਹੈ ਕਰਦੇ ਰਹਿੰਦੇ ਸਾਰਾ ਦਿਨ।
ਮੂੰਹ ਤੇ ਵੀ ਰੇਤਾ।
ਉਹਦੇ ਦੇਖ ਲੈ।
ਬਾਈ ਦਿਖਾਈ ਮਾੜਾ ਜਿਹਾ ਯਾਰ।
ਹੈਗਾ ਬਾਹਲਾ ਹੈਗਾ।
ਚੌਂਕੀ ਜਾਂਦਾ ਯਾਰ ਰੇਤਾ।
ਪੁੱਛੇ ਜਦੋਂ ਤੁਹਾਨੂੰ ਪਤਾ ਕਿ ਨੇਰ ਚੱਲਣ ਦਿਆ ਹੈ ਤੇ ਤੁਸੀਂ ਅੰਦਰ ਬੈਠ ਜਾਓ ਚੁੱਪ ਕਰਕੇ, ਬਾਹਰ ਐਵੇਂ ਘੱਟਾ ਮਿੱਟੀ ਸਿਰ ਦੇ ਵਿੱਚ ਪਵਾਈ ਜਾਂਦੇ ਆ। ਉੱਪਰੋਂ ਉਹਨੂੰ ਕਾਲੋ ਨੂੰ ਦੇਖ ਲਓ, ਫਿਰ ਕਹਿੰਦੇ ਆ ਕਿ ਸਾਡੀਆਂ ਕੀ ਹਰਕਤਾਂ ਮਾੜੀਆਂ, ਸਾਨੂੰ ਕਿਉਂ ਲੋਕੀ ਮਾੜਾ ਬੋਲਦੇ। ਜਿਹੜਾ ਰਿਸ਼ਤਾ ਹੈਗਾ ਉਸ ਰਿਸ਼ਤੇ ਵਿੱਚ ਹੀ ਰਿਹਾ ਕਰੋ, ਭੈਣ ਭਰਾਵਾਂ ਦਾ ਤੇ ਭੈਣ ਭਰਾਵਾਂ ਵਾਂਗੂ ਰਿਹਾ ਕਰੋ, ਜੀਜੇ ਸਾਲੇ ਦਾ ਰਿਸ਼ਤਾ ਤੇ ਜੀਜੇ ਸਾਲੇ ਰਿਸ਼ਤੇ ਵਾਂਗੂ ਰਿਹਾ ਕਰੋ। ਫਿਰ ਕਹਿੰਦੇ ਲੋਕੀ ਸਾਡੇ ਰਿਸ਼ਤੇ ਗਲਤ ਬਣਾਉਂਦੇ ਆ। ਤੈਨੂੰ ਸ਼ਰਮ ਹਯਾ ਨਹੀਂ ਹੈਗੀ? ਚਲੋ ਬੰਦ ਕੈਮਰੇ ਜਿਵੇਂ ਮਰਜ਼ੀ ਬੈਠੋ, ਤੂੰ ਆਪਣੇ ਜੀਜੇ ਦੀ ਗੋਦੀ ਦੇ ਵਿੱਚ ਚੜ੍ਹ ਕੇ ਬੈਠੀ ਆ, ਤੈਨੂੰ ਇੰਨੀ ਅਕਲ ਮੌਤ ਨਹੀਂ ਹੈਗੀ? ਫਿਰ ਕਹਿੰਦੇ ਲੋਕੀ ਗਲਤ ਬੋਲਦੇ ਆ।
ਨੈਟ ਤਾਂ ਬੰਦ ਹੀ ਆ ਆਪਣਾ, ਨੈਟ ਤਾਂ ਆਪਾਂ ਔਨ ਰੱਖਿਆ ਹੀ।
ਉਹ ਐ ਕਿਵੇਂ ਡਿੱਗ ਪੈਣਗੇ ਸਾਡੇ ਹੁੰਦੇ?
ਕੋਠੇ ਛੱਪਰ ਡਿੱਗ ਗਿਆ, ਕੋਠੇ ਵੀ ਨਾ ਡਿੱਗ ਜਾਣ, ਮੈਨੂੰ ਤਾਂ ਆਈਂ ਆ।
ਉਹੀ ਮਾਰੀ ਜਾਂਦੀਆਂ ਇਹ।
ਉਹੀ ਕੰਮ।
तुम्हारा मुंह बिल्कुल नहीं पसंद आया आज तो।
ਫਿੱਟੇ ਮੂੰਹ ਤੁਹਾਡੀ ਇਹੋ ਜਿਹੀ ਬੋਲੀ ਦਾ, ਕਾਲੀ ਜ਼ਬਾਨ ਵਾਲਿਓ। ਜੇ ਤੁਹਾਡਾ ਮੂੰਹ ਨਹੀਂ ਚੰਗਾ ਤੇ ਗੱਲ ਹੀ ਚੰਗੀ ਕਰ ਲਓ। ਇਹ ਕੋਠੇ ਡਿੱਗ ਜਾਣਗੇ, ਕੋਠੇ ਡਿੱਗ ਜਾਣਗੇ। ਗੇਟ ਤਾਂ ਤੁਹਾਡੇ ਤੋਂ ਬਾਥਰੂਮ ਦੇ ਲੱਗੇ ਨਹੀਂ ਆ ਤੇ ਕੋਠੇ ਪਾ ਲੋਗੇ ਜੇ ਢਹਿ ਗਏ ਤੇ? ਹੱਦ ਹੋਈ ਕਿਸੇ ਚੀਜ਼ ਦੀ ਵੀ। ਪਹਿਲੀ ਗੱਲ, ਦੂਜੀ, ਜਦੋਂ ਵੀਡੀਓ ਬਣਾਉਂਦੇ ਹੁੰਦੇ ਨਾ, ਆਪਦੀਆਂ ਬੱਕਰੀਆਂ ਬੁੱਕਰੀਆਂ ਚੁੱਪ ਕਰਾ ਲਿਆ ਕਰੋ। ਸਾਰਾ ਵਲੌਗ ਇਹਨਾਂ ਨੇ ਹਨੇਰੇ ਦੇ ਵਿੱਚ ਬਣਾਇਆ, ਕਿਸੇ ਨੂੰ ਕੋਈ ਜੀ ਦਿਖਿਆ ਬੈਠਾ? ਦੱਸ ਦਿਓ ਜੇ ਦਿਖਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਾਲੋ ਦੇ ਦੰਦ ਜ਼ਰੂਰ ਦਿਖੇ ਆ, ਹੋਰ ਨਹੀਂ ਸਾਨੂੰ ਕੁਝ ਵੀ ਦਿਖਿਆ।
ਅੱਡੀ ਖੋਲੀ।
ਲਓ ਜੀ। ਇੱਕ ਫਨੀ ਗੱਲ ਦੱਸਾਂ ਤੇ ਮੈਂ ਸਿਲੰਡਰ ਔਨ ਕਰਨਾ ਭੁੱਲ ਗਈ ਸੀ।
ਲਓ ਜੀ, ਸੁਣ ਲਓ ਮੈਡਮ ਦੇ ਚੁਟਕਲੇ। ਹਾਸਾ ਆਇਆ ਤੁਹਾਨੂੰ ਕਿਸੇ ਨੂੰ? ਇਹ ਕੀ ਮੈਂ ਤੁਹਾਨੂੰ ਫਨੀ ਗੱਲ ਦੱਸਾਂ, ਮੈਂ ਗੈਸ ਔਨ ਕਰਨਾ ਭੁੱਲ ਗਈ। ਤੈਨੂੰ ਵਲੌਗਾਂ ਦਾ ਨਹੀਂ ਚੇਤਾ ਭੁੱਲਦਾ? ਉਹ ਤਾਂ ਨਹੀਂ ਤੂੰ ਛੱਡਦੀ, ਉਹਦਾ ਨਹੀਂ ਤੁਹਾਨੂੰ ਚੇਤਾ ਭੁੱਲਦਾ। ਉਹ ਤਾਂ ਤੁਸੀਂ ਮਿੰਟ ਮਿੰਟ ਬਾਅਦ ਵਲੌਗ ਬਣਾਉਣ ਲੱਗ ਪਈਆਂ, ਹਨੇਰੇ 'ਚ ਹੀ ਵਲੌਗ ਵਲੂਗ ਬਣਾਤਾ ਸਾਰਾ। ਤੇ ਤੁਹਾਨੂੰ ਰੋਟੀ ਜਦੋਂ ਤੁਸੀਂ ਲਾਉਂਦੀਆਂ, ਤਵਾ ਉੱਤੇ ਰੱਖਿਆ, ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗਦਾ ਕਿ ਸੇਕ ਲੱਗਣ ਦਿਆ ਹੈ ਜਾਂ ਕਿੱਦਾਂ ਹੈ, ਤਵਾ ਗਰਮ ਆ ਜਾਂ ਠੰਡਾ ਹੈ। ਬਸ ਉੱਦਾਂ ਮੂੰਹ ਚੁੱਕ ਕੇ ਰੋਟੀ ਬਣਾਤੀ ਉੱਤੇ, ਉਹ ਵੀ ਵਿੰਗੀ ਤੜਿੰਗੀ ਰੋਟੀ ਲਾਤੀ। ਰੋਟੀ ਚੋਪੜਨ ਦਾ ਤਰੀਕਾ ਦੇਖ ਲਓ, ਕਿਤੇ ਤੁਸੀਂ ਵੀ ਨਾ ਇਹੀ ਤਰੀਕਾ ਘਰੇ ਵਰਤ ਲਿਓ ਤੇ ਐਵੇਂ ਗਾਲਾਂ ਖਾਓਗੇ ਜੇ ਸਾਰਾ ਘਿਓ ਘਿਆ ਰੋਟੀ ਦੇ ਉੱਪਰ ਡੁੱਲ ਗਿਆ। ਇਹ ਤੇ ਹੈ ਹੀ ਬੇਸ਼ਰਮੇ ਤੇ ਲੋਕਾਂ ਤੋਂ ਗਾਲਾਂ ਖਾਂਦੇ ਆ, ਤੇ ਕਿਤੇ ਤੁਸੀਂ ਵੀ ਨਾ ਖਾ ਲਿਓ। ਰੋਟੀ ਚੋਪੜਨ ਦਾ ਤਰੀਕਾ ਦੇਖ ਲਓ ਇਹਨਾਂ ਦਾ।
ਹਾਂ, ਮੈਂ ਲਾਈਵ ਹੋ ਗਈ। ਮੈਂ ਕਿਹਾ ਕਈਆਂ ਨੇ ਸੋਚਣਾ ਕਿ ਪਤਾ ਨਹੀਂ ਲਾਈਵ ਕਿਉਂ ਬੰਦ ਕਰ ਦਿੱਤਾ। ਉਹ ਫਿਰ ਵਹਿਮ ਬਹੁਤ ਛੇਤੀ ਪਾਲਦੇ ਆ ਨਾ। ਸੋ ਹਾਂਜੀ, ਹੁਣ ਬੋਲੋ।
ਕੀ ਬੋਲਣਾ ਤੈਨੂੰ, ਆਪੇ ਹੀ ਕੋਲੋਂ ਬੋਲ ਲੈਨੀ ਆ, ਆਪੇ ਹੀ ਦੱਸ ਦਿੰਨੀ ਆ ਤੇ ਆਪੇ ਹੀ ਸੋਚ ਲੈਨੀ ਆ, ਤੇ ਅਸੀਂ ਕਿਸੇ ਨੂੰ ਕੀ ਬੋਲਣਾ, ਐਵੇਂ ਦੰਦ ਕੱਢੀ ਜਾਂਦੀ ਬਿਨ ਗੱਲੋਂ ਹੀ। ਤੂੰ ਤਾਂ ਲਾਈਵ ਬੰਦ ਕੀਤੀ ਹੋਣੀ ਆ, ਤੈਨੂੰ ਆਪਣੇ ਆਸ਼ਿਕ ਦਾ ਫੋਨ ਆ ਗਿਆ ਹੋਣਾ ਹੈ, ਤੈਨੂੰ ਫਿਰ ਦੱਸਣ ਲੱਗ ਪਈ ਹੋਣੀ ਆ ਕਿ ਮੈਂ ਲਾਈਵ ਦੇ ਵਿੱਚ ਆਈ ਆ, ਥੋੜਾ ਟਾਈਮ ਬਾਅਦ ਵਿੱਚ ਫੋਨ ਕਰੀ। ਤੂੰ ਕਿਵੇਂ ਦੀ ਬੇਸ਼ਰਮ ਕੁੜੀ ਆ।
ਜੋ ਪੋਡਕਾਸਟ, ਜੋ ਐਲੀਗੇਸ਼ਨ, ਜੋ ਵੀ ਮਤਲਬ ਜਿੱਦਾਂ ਦੀ ਵੀ ਵੀਡੀਓ ਆ ਰਹੀ ਨਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਤਾਂ ਮੇਨ ਮੇਰਾ ਮਕਸਦ ਇਹੀ ਹੈ ਕਿ ਲਾਈਵ ਵਿੱਚ ਮੈਂ ਆਪਣਾ ਸਭ ਕੁਝ, ਠੀਕ ਆ, ਵੀ ਪਹਿਲਾਂ ਹੀ ਦੱਸ ਦਵਾਂ, ਕਿਉਂਕਿ ਜੇ ਇਸ ਸਮੇਂ ਮੇਰਾ ਪੋਡਕਾਸਟ ਲੈਣਾ ਚਾਹੀਦਾ ਸੀ, ਉਸ ਟਾਈਮ ਕਿਸੇ ਨੇ ਨਹੀਂ ਲਿਆਗਾ। ਤੇ ਜੇਕਰ ਅੱਜ ਕੋਈ ਕਹੇਗਾ ਕਿ ਅਸੀਂ ਤੇਰਾ ਲੈਣਾ ਪੋਡਕਾਸਟ, ਮੈਂ ਕਿਸੇ ਨੂੰ ਨਹੀਂ ਦਊਂਗੀ, ਠੀਕ ਹੈ। ਤੇ ਮੇਰੇ ਰਿਲੇਟਡ ਜੋ ਜਿੱਦਾਂ ਦਾ ਵੀ ਆ ਰਿਹਾ, don't worry, notification
ਆ ਕੁਛ ਅਹੀਂ ਤੈਨੂੰ ਦੱਸੀਏ, ਪੋਡਕਾਸਟ ਤਾਂ ਬੜੀ ਦੂਰ ਦੀ ਗੱਲ ਆ, don't very ਦੀ ਕੁਛ ਲੱਗਦੀ। ਦੂਸਰੀ ਗੱਲ, ਤੂੰ ਜੇ ਰਿਪਲਾਈ ਕਰਨਾ ਵੀ ਹੁੰਦਾ ਨਾ ਕਿਸੇ ਦਾ, ਤੂੰ ਅੱਗੋਂ ਕਹਿ ਕਤੇ ਮੈਂ ਨਹੀਂ ਕਿਸੇ ਦਾ ਰਿਪਲਾਈ ਕਰ ਸਕਦੀ, ਮੈਂ ਨਹੀਂ ਰਿਪਲਾਈ ਕਰ ਸਕਦੀ। ਤੂੰ ਕਰਦੀ ਓ ਜੇ ਤੂੰ ਸੱਚੀ ਹੈ, ਜਦੋਂ ਇੱਕ ਪਹਿਲਾ ਬੰਦਾ ਤੇਰੇ ਖਿਲਾਫ ਆਇਆ ਸੀ ਨਾ, ਤੂੰ ਉਦੋਂ ਰਿਪਲਾਈ ਕਰਦੀ ਓ, ਅਗਲੇ ਨੂੰ ਦੱਸਦੀ ਓ, ਹਾਂ ਅਗਲਾ ਵੀ ਕਹਿੰਦਾ ਕਿ ਹਾਂ ਬਈ ਇਹ ਕੁੜੀ ਸੱਚੀ ਆ। ਤੇਰੇ ਖਿਲਾਫ ਇੰਨੇ ਜਾਣੇ ਬੋਲੇ ਆ, ਤੂੰ ਇੱਕ ਵੀ ਰਿਪਲਾਈ ਕਿਸੇ ਨੂੰ ਦਿੱਤਾ ਵਾ? ਇੰਨਾ ਹੀ ਦੱਸ ਦੇ।
ਕੈਮਰਾ ਆਫ ਰਿਹਾ ਸੀ, ਸੌਰੀ। ਜਿਹੜੇ ਆਪਣੇ ਲਾਈਵ ਚੱਲ ਰਿਹਾ, ਲਾਈਕ ਕਰ ਦਿਓ। ਸੋ ਤਕਰੀਬਨ ਤੁਸੀਂ ਵੀਡੀਓ ਤਾਂ ਦੇਖ ਹੀ ਲਈ ਹੋਣੀ ਹੈ, ਤੋਂ ਪਹਿਲਾਂ ਹੀ ਬਹੁਤ ਕੁਝ ਹੋ ਚੁੱਕਿਆ, ਹੁਣ ਹੋ ਰਿਹਾ, don't know ਯਾਰ। ਜਿੰਨਾ ਮੈਂ ਕਹਿੰਦੀ ਹਾਂ, ਜਿੰਨਾ ਕੁਝ ਕਰਨਾ ਨਾ ਕਰੋ, ਠੀਕ ਆ। ਮੈਨੂੰ ਕੋਈ ਵੀ ਪਰਵਾਹ ਨਹੀਂ ਹੈਗੀ, ਜੋ ਵੀ ਐਲੀਗੇਸ਼ਨ ਲਗਾਉਣੇ ਆ, ਜੋ ਵੀ ਕਰਨਾ ਹੈ ਨਾ ਕਰ ਸਕਦੇ ਆ, don't worry.
ਗੱਲ ਤਾਂ ਮੰਨਣੀ ਪਊਗੀ, ਇਹ ਕੁੜੀ ਨੂੰ ਭੋਰਾ ਵੀ ਸ਼ਰਮ ਨਹੀਂ ਹੈਗੀ ਕਿ ਭੋਰਾ ਵੀ ਸ਼ਰਮ ਹੋਵੇ ਕਿ ਚੱਲ ਬੰਦੇ ਨੂੰ ਇੱਕ ਗਲਤੀ ਵੀ ਕਰੇ ਨਾ ਤੇ ਬੰਦੇ ਨੂੰ ਫੀਲ ਹੁੰਦਾ ਹੈ ਕਿ ਮੈਂ ਇਹ ਗਲਤੀ ਕਿਉਂ ਕੀਤੀ, ਪਰ ਇਹਨੂੰ ਬੇਸ਼ਰਮ ਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ, ਇਹਨੂੰ ਕੋਈ ਪਛਤਾਵਾ ਨਹੀਂ ਕਿਸੇ ਚੀਜ਼ ਦਾ। ਅੱਗੋਂ ਵੇਖੋ ਕਿਵੇਂ ਆਕੜ ਕੇ ਹੋ ਹੋ ਕੇ ਦੱਸਦੀ ਆ ਕਿ don't very ਸੁੱਡਲ।
ਦੇਣਾ ਚਾਹੁੰਦੀ ਹਾਂ, ਆਪਣਾ ਇੱਕ ਚੈਨਲ ਬਣਿਆ ਸੀ ਨਾ roast ਵਾਲਾ, ਉਹ ਮੇਰੇ ਫੈਮਿਲੀ ਮੈਂਬਰ ਦੇ ਵਿੱਚੋਂ ਹੀ ਹੈ, ਯਾਨੀ ਕਿ ਮੇਰੀ ਫੈਮਿਲੀ ਦੇ ਵਿੱਚ ਮੰਮਾ, ਪਾਪਾ, ਮੇਰਾ ਭਰਾ ਆ, ਹਨਾ, then ਯਾਨੀ ਕਿ ਮੈਂ ਮੇਰਾ ਕਜ਼ਨ ਕਹਿ ਸਕਦੀ ਹਾਂ।
ਆਓ ਜੀ, ਮੰਨ ਗਈ, ਸ਼ੁਕਰ ਆ ਕਿਤੇ ਇੱਕ ਗੱਲ ਤਾਂ ਮੰਨੀ ਏ, ਨਹੀਂ ਤੇ ਇੰਨੇ ਇੰਨੇ ਕਾਂਡ ਕਰਕੇ ਇਹ ਤੇ ਮੈਡਮ ਮੰਨਦੀ ਨੀ ਗੀ। ਇੱਕ ਗੱਲ ਮੰਨ ਲਈ ਆ। ਇਹ ਲੋਕਾਂ ਨੂੰ ਮੂਰਖ ਬਣਾਉਂਦੇ ਆ। ਦਰਅਸਲ ਗੱਲ ਇਹ ਆ ਕਿ ਲੋਕਾਂ ਨੂੰ ਕਿਹੜਾ ਪਤਾ ਲੱਗਦਾ ਏ, ਜੋ ਕੋਈ ਵੀ ਹਨਾ ਗਲਤੀ ਕਰ ਲਓ, ਲੋਕਾਂ ਨੂੰ ਕਿਹੜਾ ਪਤਾ ਲੱਗਦਾ, ਲੋਕਾਂ ਨੂੰ ਤਾਂ ਬੇਵਕੂਫ ਸਮਝਦੇ ਆ। ਪਰ ਨਹੀਂ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਲੋਕ ਬੇਵਕੂਫ ਨਹੀਂ ਗੇ, ਉਹਨਾਂ ਨੂੰ ਵੀ ਪਤਾ ਹੈ ਆ ਦੁਨੀਆ ਤੇ ਕੀ ਹੋਣ ਡਿਆ ਹੈ। ਤੁਸੀਂ ਆਪਣੇ ਆਪ ਨੂੰ ਚਲਾਕ ਨਾ ਇੰਨਾ ਸਮਝਿਆ ਕਰੋ।
ਜਿੱਥੇ ਇੰਨਾ ਕੁਝ ਹੋ ਗਿਆ ਨਾ, ਇਹ ਵੀ ਹੋ ਰਿਹਾ, ਮੈਨੂੰ ਕੋਈ ਨਹੀਂ, ਬਸ ਜਿਵੇਂ ਜਿਵੇਂ ਆਈ ਜਾਂਦੇ ਆ, ਔਕਾਤ ਦਿਖਾਈ ਜਾਂਦੇ ਆ, ਜਾਈ ਜਾਂਦੇ ਆ, ਠੀਕ ਹੈ। ਬਾਕੀ ਜੋ ਇਲਜ਼ਾਮ ਲਗਾਉਣਾ, ਜੋ ਹੋ ਰਿਹਾ ਨਾ ਵੈਸੇ।
ਕਹਿਣਾ ਕੀ ਚਾਹੁੰਦੀ ਆ? ਇਹਨੂੰ ਪਹਿਲਾਂ ਨਾ ਕੱਲੀ ਨੂੰ ਬਿਠਾ ਕੇ ਪੁੱਛੋ ਕਿ ਕਹਿਣਾ ਕੀ ਚਾਹੁੰਦੀ ਆ। ਕਹਿੰਦੀ ਆਈ ਜਾਂਦੇ ਆ, ਜਾਈ ਜਾਂਦੇ। ਕਹਿਣ ਦਾ ਮਤਲਬ ਕਿ ਮੁੰਡੇ ਆਈ ਜਾਂਦੇ ਆ ਤੇ ਚਲੀ ਜਾਂਦੇ ਆ। ਜਿਹੜੇ ਆਈ ਜਾਂਦੇ ਉਹ ਗੱਲਾਂ ਮਾਰਨ ਦਾ, ਗਿਫਟ ਭੇਜਣ ਦਾ, ਤੇ ਜਿਹੜੇ ਚਲੀ ਜਾਂਦੇ ਆ ਤੇ ਉਹ ਬਸ ਇਹਦੇ ਖਿਲਾਫ ਹੋਈ ਜਾਂਦੇ ਆ। ਉਹ ਹੁਣ ਤੂੰ ਇਹੀ ਗੱਲ ਦੱਸ ਕਿ ਤੂੰ ਹੁਣ ਚਾਹੁੰਦੀ ਕੀ ਆ? ਤੂੰ ਇੰਨੇ ਮੁੰਡਿਆਂ ਨੂੰ ਖਾ ਗਈ, ਬੰਦੇ ਖਾਣਗੇ, ਤੈਨੂੰ ਸ਼ਰਮ ਨਹੀਂ ਹੈਗੀ?
ਬਾਕੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ ਗੀ।
ਪਤਾ ਹੀ ਆ, ਤੂੰ ਹੈ ਹੀ ਬੇਸ਼ਰਮ ਆ, ਤੈਨੂੰ ਪਰਵਾਹ ਕਿਹਦੀ ਹੋਣੀ ਆ? ਅੱਗੋਂ ਕਹਿੰਦੀ ਮੈਨੂੰ ਕਿਸੇ ਦੀ ਪਰਵਾਹ ਹੈ ਨੀ ਗੀ। ਗਲਤੀ ਨਹੀਂ ਮੰਨਦੀ ਮਾਂ ਦੀ ਧੀ। ਵੇਖ ਲਓ, ਇੱਕ ਗਲਤੀ ਕਰੋ, ਦੋ ਕਰੋ, ਤਿੰਨ ਕਰੋ, ਚਾਰ ਕਰੋ, ਇਹਨੇ ਤਾਂ ਟੋਟਲੀ ਪਤਾ ਨਹੀਂ ਕਿੰਨੀ, ਹੁਣ ਗਿਣਤੀ ਵੀ ਨਹੀਂ ਹੈਗੀ ਕਿ ਕਿੰਨੀਆਂ ਇਹਨੇ ਗਲਤੀਆਂ ਕੀਤੀਆਂ ਹੋਣਗੀਆਂ। ਫਿਰ ਵੀ ਵੇਖ ਲਓ, ਐ ਆਕੜ ਕੇ ਗੱਲ ਕਰਦੀ, ਪੂਰੇ ਰੋਹਬ ਨਾਲ ਗੱਲ ਕਰਦੀ ਆ, ਤੇ ਭੋਰਾ ਵੀ ਅੱਖਾਂ ਦੇ ਵਿੱਚ ਇਹਦੇ ਸੰਗ ਸ਼ਰਮ ਨਹੀਂ ਹੈਗੀ, ਠੀਕ ਆ ਨਾ? ਬੰਦਾ ਹੁਣ ਇਹਨੂੰ ਕੀ ਕਵੇ?
ਪੈਸਾ ਖਾਧਾ ਇਹਨੇ, ਉਹ ਖਾਧਾ ਇਹਨੇ, ਆਹ ਖਾਧਾ, ਕੋਈ ਮਹਿਲ ਤਾਂ ਮੈਂ ਲੈ ਨਹੀਂ ਲਿਆ ਵੀ ਇਹਨਾਂ ਨੇ ਮੈਨੂੰ, ਇੱਕ ਮਿੰਟ।
ਸਿੱਧੀ ਚੇਤਾਵਨੀ ਦੇਣ ਡਈ ਆ ਕਿ ਜਿਹੜੇ ਤੁਸੀਂ ਮੈਨੂੰ ਪੈਸੇ ਦਿੱਤੇ ਆ ਉਹ ਮਤਲਬ ਘੱਟ ਸੀ ਪੈਸੇ ਉਹਦੇ, ਇੰਨੇ ਤੁਸੀਂ ਜ਼ਿਆਦਾ ਪੈਸੇ ਨਹੀਂ ਦਿੱਤੇ ਜਿਹਦੇ ਨਾਲ ਮੈਂ ਤਾਜ ਮਹਿਲ ਲੈ ਲਾਂ। ਪੈਸੇ ਤੁਸੀਂ ਹਾਲੇ ਥੋੜ੍ਹੇ ਦਿੱਤੇ ਆ, ਉਹ 10-20 ਹਜ਼ਾਰ ਨਾਲ ਉਹਦਾ ਕੀ ਬਣਦਾ? ਇਹਨੂੰ ਤਾਂ ਚਾਹੀਦੇ ਖੁੱਲ੍ਹੇ ਗੱਫੇ, ਫੇਰ ਇਹਦਾ ਢਿੱਡ ਭਰਨਾ, ਫੇਰ ਭਾਵੇਂ ਤਾਜ ਮਹਿਲ ਲੈ ਲੇ। ਹਾਲੇ ਤੇ ਛੋਟੇ ਛੋਟੇ ਗਿਫਟਾਂ ਨਾਲ ਗੁਜ਼ਾਰਾ ਕਰਨ ਡਈ ਆ।
ਹੱਸਦੇ ਵਸਦੇ ਰਹੋ। ਯੈਸ ਸਮਨ ਭੁੱਲਰ, ਹਾਂਜੀ ਜੀ। ਮੈਂ ਤਾਂ ਹੱਸਦੀ ਰਹਿੰਦੀ ਹੁੰਦੀ ਹਾਂ, ਜਿੰਨੀ ਮਰਜ਼ੀ ਮੁਸੀਬਤ ਆਵੇ ਪਰ ਅਸੀਂ ਹੱਸਣਾ ਬੰਦ ਨੋ ਨੋ ਨਹੀਂ ਹੋ ਸਕਦਾ, ਨਹੀਂ। ਹਾਂ।
ਇਹ ਪੱਕਾ ਪਾਗਲ ਪੂਗਲ ਆ। ਸਾਨੂੰ ਵੀ ਇਹਦੇ ਨਾਲ ਮੱਥਾ ਮਾਰਨਾ ਪੈਂਦਾ, ਸਾਨੂੰ ਵੀ ਇਹਦੇ ਨਾਲ ਸਾਡਾ ਦਿਮਾਗ ਖਰਾਬ ਕਰਤਾ ਇਸ ਕੁੜੀ ਨੇ ਕਿ ਬੰਦਾ ਪੁੱਛੇ ਐਵੇਂ ਦੰਦ ਕੱਢੀ ਜਾਣੀ ਆ, ਕੋਈ ਗੱਲ ਹੈਗੀ ਸੀ? ਐਵੇਂ ਹੱਸੀ ਜਾਣੀ, ਅਸੀਂ ਤਾਂ ਹੱਸਦੇ ਹੀ ਰਹਿੰਦੇ ਆ। ਉਹ ਤੇ ਪਤਾ ਤੂੰ ਇੱਕ ਨੰਬਰ ਦੀ ਬੇਸ਼ਰਮ ਜਨਾਨੀ ਹੈਗੀ ਆ, ਤੈਨੂੰ ਕੋਈ ਲੱਥੀ ਚੜ੍ਹੀ ਨਹੀਂ ਦੁਨੀਆ ਤੇ ਕੀ ਹੋਣ ਦਿਆ ਕੀ ਨਹੀਂ ਹੋਣ ਦਿਆ। ਪਤਾ ਨਹੀਂ ਤੁਹਾਡਾ ਆਂਢ ਗੁਆਂਢ ਪਿੰਡ ਕਿਵੇਂ ਦੇ ਆ ਜਿਹੜੇ ਤੁਹਾਨੂੰ ਰੋਕਦੇ ਟੋਕਦੇ ਹੀ ਨਹੀਂਗੇ। ਕੀ ਲੱਛਣ ਫੜੇ ਆ ਤੁਸੀਂ?
ਭੈਣਾ, ਨੋ ਨੋ ਨੋ, ਰੀਅਲ ਹੈ, ਰੀਅਲ ਸਮਾਈਲ ਮੇਰੀ ਰੀਅਲ ਹੀ ਹੁੰਦੀ ਹੈ, ਹੋਰ ਸਾਰਾ ਕੁਝ ਭਾਵੇਂ ਫੇਕ ਹੋਵੇ, ਉਹ ਨਹੀਂ ਮੈਂ ਕੋਈ ਗਰੰਟੀ ਦੇ ਸਕਦੀ। ਹਾਂਜੀ, ਯੈਸ।
ਲਾਹਨਤਾਂ ਪੈਣ ਡਈਆਂ ਇਹਨੂੰ, ਲਾਹਨਤਾਂ ਬੈਠੀ ਨੂੰ ਲਾਈਵ ਦੇ ਵਿੱਚ ਲਾਹਨਤਾਂ ਪੈਣ ਡਈਆਂ। ਉਹ ਕਹਿੰਦੇ ਤੇਰੀ ਜਿਹੜੀ ਸਮਾਈਲ ਆ ਉਹ ਫੇਕ ਆ। ਕਹਿੰਦੀ ਨਹੀਂ, ਸਮਾਈਲ ਨਹੀਂ ਫੇਕ, ਮੈਂ ਭਾਵੇਂ ਫੇਕ ਆ, ਮੇਰੀਆਂ ਹਰਕਤਾਂ ਉਹ ਤਾਂ ਸਾਨੂੰ ਪਤਾ ਹੀ ਤੂੰ ਇੱਕ ਨੰਬਰ ਦੀ ਝੂਠੀ ਆ, ਬੇਸ਼ਰਮ। ਤੇਰਾ ਮੈਂ ਨਾਮ ਸਹੀ ਰੱਖਿਆ ਫੇਕ ਪ੍ਰੀਤ, ਕਿਉਂਕਿ ਤੂੰ ਹੈ ਹੀ ਫੇਕ ਪ੍ਰੀਤ ਆ। ਸਮਾਈਲ ਦੀ ਕੁਛ ਲੱਗਦੀ ਬੇਸ਼ਰਮ।
ਉਸ ਤੋਂ ਬਾਅਦ ਕਿਹੜੀ ਕਲਾਸ 'ਚ ਹੋ? ਕਲਾਸਾਂ ਕਲੂਸਾਂ ਅਸੀਂ ਪਾਸ ਕਰ ਗਏ ਜੀ, ਇਸ ਤੋਂ ਜੋਬਾਂ ਜੂਬਾਂ ਵੀ ਲੱਗ ਚੁੱਕੇ ਹਾਂ, ਬਸ ਲਾਟਰੀਆਂ ਕਢਾਉਣੀਆਂ ਹੁਣ, ਬਸ ਕੋਈ ਚੀਜ਼ ਨਵੀਂ ਹੋਰ ਕਢਾਉਣੀ ਹੈ, ਇਹੀ ਕੁਛ ਹੈ।
ਹੁਣ ਪਤਾ ਨਹੀਂ ਕਿਹਦਾ ਨੰਬਰ ਆ। ਕਹਿੰਦੀ ਕਿ ਕਲਾਸਾਂ ਕਲੂਸਾਂ ਦਾ ਤੇ ਪਤਾ ਨਹੀਂ ਸੀ ਤੇ ਜੌਬਾਂ ਵੀ ਕਰ ਲਈਆਂ ਏ, ਤੇ ਦੂਸਰੀ ਗੱਲ ਅਸੀਂ ਹੁਣ ਲਾਟਰੀ ਆ, ਹੁਣ ਪਤਾ ਨਹੀਂ ਕਿਹਦੀ ਲਾਟਰੀ, ਹੁਣ ਕਿਹੜਾ ਸ਼ਿਕਾਰ ਕਰਨਾ ਇਹਨੇ, ਕੀ ਇਹਨੇ ਇਹੋ ਜਿਹੀ ਲਾਟਰੀ ਪਾਈ ਆ ਕਿ ਕੀ ਇਹਨੂੰ ਮਿਲਣਾ ਏ। ਉਹ ਜੋ ਵੀ ਇਹਦੇ ਨਾਲ ਅਟੈਚ ਆ, ਜੋ ਵੀ ਗੱਲਬਾਤ ਕਰਦਾ ਹੈ ਨਾ, ਤਾਂ ਦੂਰ ਹੀ ਰਹੋ, ਖਾ ਜੂਗੇ ਤੇ ਤੁਹਾਨੂੰ ਵੇਚ ਕੇ, ਫੇਰ ਨਾ ਰੋਂਦੇ ਫਿਰਿਓ। ਇਹ ਤੇ ਹੈਗੀ ਬੇਸ਼ਰਮ ਆ। ਮੈਂ ਨਾ ਇੰਨੇ ਵਲੌਗਰ ਵੇਖੇ ਆ YouTube ਤੇ, ਨੈਟ ਤੇ, ਪਰ ਇਹਦੇ ਵਰਗੀ ਨਹੀਂ ਵੇਖੀ। ਇੰਨਾ ਗੰਦ ਪਾਇਆ ਇਸ ਕੁੜੀ ਨੇ ਨਾ, ਕੋਈ ਹਿਸਾਬ ਹੀ ਨਹੀਂ ਆ। ਫਿਰ ਇਹਨੂੰ ਭੋਰਾ ਵੀ ਸ਼ਰਮ ਨਹੀਂ, ਗਲਤੀ ਵੀ ਨਹੀਂ ਆਪਣੀ ਮੰਨਦੀ, ਦੰਦ ਕੱਢਦੀ ਅੱਗੋਂ।
ਹਾਏ ਯਾਰ ਉਹਦੀ ਸਕੂਟੀ, ਹਾਏ ਉਹਦੀ, ਡੈਡੀ ਮੈਂ ਇਹੋ ਜਿਹੀ ਸਕੂਟੀ ਲੈਣੀ, ਮੰਮੀ ਮੈਂ ਇਹੋ ਜਿਹੀ ਸਕੂਟੀ ਲੈਣੀ, ਮੈਂ ਬੜਾ ਕਿਆ ਕਰਾਂ। ਇਹ ਪਤਾ ਮੈਨੂੰ ਕੀ ਕਹਿੰਦੇ ਹੁੰਦੇ ਸੀ, ਹਾਂ ਪਹਿਲਾਂ ਵੱਡੀ ਤਾਂ ਹੋ ਜਾ, ਲੈ ਲਈ, ਉਸ ਤੋਂ ਬਾਅਦ ਵਧੀਆ ਵਧੀਆ। Thank so much. ਹਾਂ ਜ਼ਰੂਰ।
ਟ੍ਰੇਨਾਂ ਨਹੀਂ ਆਪਣੀ ਪਟੜੀ ਤੋਂ ਲਹਿ ਜਾਂਦੀਆਂ, ਇਹਦਾ ਵੀ ਸੇਮ ਉਹੀ ਹਾਲ ਆ। ਇਹ ਗੱਲ ਕਿੱਧਰ ਦੀ ਕਿੱਧਰ, ਕਿੱਧਰ ਨੂੰ ਘੁਮਾ ਘੁਮੂ ਕੇ ਲੈ ਗਈ ਆ। ਗੱਲ ਕਿਹੜੀ ਕਰਨ ਡਈ ਸੀ ਆਪਣੇ ਸਕੂਟਰੀ ਦੀ, ਤੇ ਗੱਲ ਕਿੱਧਰ ਦੀ ਕਿੱਧਰ ਲੈ ਗਈ। ਇਹਦੇ ਤੇ ਕੋਈ ਭਰੋਸਾ ਨਹੀਂ ਆ। ਇਹਦੀ ਇੱਕ ਗੱਲ ਨੂੰ ਇਹ 36 ਵਾਰੀ ਦੱਸਦੀ ਆ। ਡੰਗਰ ਜਨਾਨੀ।
ਪੰਜਵੀਂ, ਛੇਵੀਂ, ਸੱਤਵੀਂ 'ਚ ਜਾਣ ਕੇ ਮੈਂ ਆਪਣੀ ਨਿਊ ਸਾਈਕਲ ਹੀ ਲਈ ਸੀ। ਸਾਈਕਲ ਨਹੀਂ ਕਹਿ ਸਕਦੀ, ਸਾਈਕਲ ਹੀ ਲਈ ਸੀ। ਉਸ ਤੋਂ ਬਾਅਦ ਮੇਰਾ ਬਹੁਤ ਸ਼ੌਂਕ ਸੀ ਮੈਂ ਆਪਣੀ ਸਕੂਟੀ ਲਵਾਂ, ਤੇ 9th 'ਚ 10th 'ਚ ਆਣ ਕੇ ਮੈਨੂੰ ਮੇਰੀ ਸਕੂਟੀ ਮਿਲੀ, ਤੇ ਉਸ ਤੋਂ ਬਾਅਦ ਮੇਰਾ ਸ਼ੌਂਕ ਸੀ ਕਾਰ ਲੈਣ ਦਾ, ਤੇ ਹੁਣ ਫਾਈਨਲੀ ਸਕੂਲ ਲਾਈਫ ਤੋਂ ਬਾਹਰ ਆਣ ਕੇ ਮੈਨੂੰ ਕਾਰ ਮਿਲੀ, ਤੇ ਹੁਣ ਮੇਰਾ ਇੱਕ ਹੋਰ ਸ਼ੌਂਕ ਹੈ ਫਾਈਨਲੀ, ਉਹ ਹੁਣ ਮੈਂ ਪੂਰਾ ਕਰਨਾ, ਪੂਰੀ ਕੋਸ਼ਿਸ਼ ਜਾਰੀ ਹੈ ਮੇਰੀ। ਤੇ
ਤੂੰ ਤਾਂ ਫਿਰ ਲੱਗਦਾ ਸ਼ੁਰੂ ਤੋਂ ਖਤਰਨਾਕ ਰਹੀ ਆ, ਮਤਲਬ ਕਿ ਸ਼ੌਂਕ ਬੜੇ ਪਾਲੇ ਆ ਤੂੰ। ਪਹਿਲਾਂ ਤੈਨੂੰ ਕੋਈ ਸ਼ੌਂਕ ਸੀ, ਫਿਰ ਤੈਨੂੰ ਸਾਈਕਲ ਦਾ ਸ਼ੌਂਕ ਸੀ, ਫਿਰ ਤੈਨੂੰ ਸਕੂਟਰੀ ਦਾ ਸ਼ੌਂਕ ਸੀ, ਫਿਰ ਤੈਨੂੰ ਗੱਡੀ ਦਾ ਸ਼ੌਂਕ ਸੀ। ਹੁਣ ਕਹਿੰਦੀ ਇੱਕ ਹੋਰ ਸ਼ੌਂਕ, ਉਹ ਵੀ ਪੂਰਾ ਕਰਨਾ ਏ। ਉਹ ਮੇਰੀ ਹੱਥ ਜੋੜ ਕੇ ਬੇਨਤੀ ਆ, ਬਚ ਜਾਓ ਇਹਦੇ ਤੋਂ। ਇਹ ਸ਼ੌਂਕ ਸ਼ੌਂਕ ਇਹਨੇ ਤੁਹਾਡੇ ਸਿਰ ਤੋਂ ਪੂਰੇ ਕਰਨੇ ਜੇ।
ਅਸੀਂ ਰੋਣ ਰੂਣ ਵਾਲਿਆਂ ਵਿੱਚੋਂ ਨਹੀਂ ਹੈਗੇ, ਅਸੀਂ ਰਵਾਉਣ ਵਾਲਿਆਂ ਵਿੱਚੋਂ। ਹੈਲੋ ਸਿਸਟਰ, ਹਾਂਜੀ।
ਪਤਾ ਹੀ ਆ ਤੂੰ ਹੈਗੀ ਬੇਸ਼ਰਮ ਆ, ਤੈਨੂੰ ਕੀ ਲੋੜ ਆ ਰੋਣ ਦੀ। ਪਰ ਇੱਕ ਗੱਲ ਯਾਦ ਰੱਖੀਂ, ਜਿੰਨੇ ਤੂੰ ਮੁੰਡਿਆਂ ਦੀ ਜ਼ਿੰਦਗੀ ਖਰਾਬ ਕੀਤੀ ਆ ਨਾ, ਇਹ ਸਾਰਾ ਕੁਝ ਤੇਰੇ ਅੱਗੇ ਆਉਣਾ ਈ, ਜਾ ਦੇਖ ਲਈਂ। ਕਿਉਂਕਿ ਕਿਸੇ ਦਾ ਘਰ ਬਰਬਾਦ ਕਰਨਾ, ਕਿਸੇ ਨਾਲ ਮਾੜਾ ਕਰਨਾ, ਕਿਸੇ ਨਾਲ ਧੋਖਾ ਕਰਨਾ ਨਾ ਬਹੁਤ ਵੱਡਾ ਪਾਪ ਹੁੰਦਾ ਹੈ। ਇਹ ਸਾਰਾ ਕੁਝ ਤੇਰੇ ਅੱਗੇ ਆਉਣਾ ਈ। ਹਾਲੇ ਵੀ ਸੁਧਰ ਜਾ, ਟਾਈਮ ਹੀ, ਗਲਤੀ ਮੰਨ ਜਾ। ਗਲਤੀ ਨਹੀਂ ਮੰਨਣੀ ਤੇ ਬੰਦਾ ਪੁੱਛੇ ਸ਼ਰਮ ਜਿਹਾ ਤੇ ਹੈਗੀ ਆ ਨਾ, ਗੱਲਾਂ ਹੀ ਉਸ ਹਿਸਾਬ ਨਾਲ ਕਰ। ਤੂੰ ਤੇ ਰੋਹਬ ਨਾਲ ਗੱਲਾਂ ਕਰਦੀ, ਤੈਨੂੰ ਤੇ ਕੋਈ ਸ਼ਰਮ ਸ਼ੁਰਮ ਹੀ ਨਹੀਂ ਹੈਗੀ। ਨਾ ਤੇਰੀ ਮਾਂ ਡੱਕਦੀ ਆ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਕਿ ਚਲੋ ਕੋਈ ਟੈਨਸ਼ਨ ਹੀ ਨਹੀਂ, ਤੁਹਾਡੇ ਬਿਨਾਂ ਤਾਂ ਸੱਚੀ ਮੈਨੂੰ ਵੀ ਨਹੀਂ ਚੈਨ ਆਉਂਦਾ ਗਾ। ਹਾਏ ਯਾਰ ਅੱਜ ਕੋਈ ਬੋਲਣ ਵਾਲਾ ਨਹੀਂ ਹੈਗਾ। ਸੱਚ ਦੱਸਾਂ ਨਾ, ਤੁਹਾਡੇ ਬਿਨਾਂ ਜ਼ਿੰਦਗੀ ਜਿਉਣ ਦਾ ਮਜ਼ਾ ਵੀ ਨਹੀਂ ਆਉਂਦਾ ਮੈਨੂੰ, ਕਿਉਂਕਿ ਜੇ ਤੁਸੀਂ ਹੋਵੋ ਤਾਂ ਮੈਨੂੰ ਮਜ਼ਾ ਆਉਂਦਾ ਜ਼ਿੰਦਗੀ ਜਿਉਣ ਦਾ, ਸੱਚ ਦੱਸਾਂ ਤਾਂ ਮੈਂ। How are you? I am fine, you?
ਕਹਿੰਦੀ ਲੋਕ ਤਾਂ ਕੁੱਤੇ ਆ, ਲੋਕ ਤਾਂ ਭੌਂਕਦੇ ਰਹਿੰਦੇ ਆ, ਤੇਰੀਆਂ ਹਰਕਤਾਂ ਕਰਕੇ ਉਹ ਬੋਲਦੇ ਆ, ਠੀਕ ਆ ਨਾ? ਤੇ ਕਮੈਂਟ ਚੈੱਕ ਕਰਿਆ ਕਰ। ਸਾਰੇ ਕਮੈਂਟ ਇਹ ਨਾਲੋਂ ਨਾਲ ਡਿਲੀਟ ਕਰਦੀ ਰਹਿੰਦੀ ਆ। ਪਤਾ ਨਹੀਂ ਸਾਰਾ ਦਿਨ ਵਿਹਲੀ ਰਹਿੰਦੀ ਆ। ਕਹਿੰਦੀ ਮੈਂ ਇੱਥੇ ਜਾਂਦੀ ਆ, ਉੱਥੇ ਜਾਂਦੀ ਆ, ਕਿਤੇ ਨਹੀਂ ਜਾਂਦੀ ਆ, ਘਰੇ ਬੈਠੀ ਰਹਿੰਦੀ ਆ ਸਾਰਾ ਦਿਨ। ਮੈਂ ਇਹਦੇ ਖੁਦ ਵੇਖੇ ਤੇ ਕਮੈਂਟ ਦੇ ਵਿੱਚ ਲੋਕੀ ਇੰਨੀਆਂ ਇਹਨੂੰ ਲਾਹਨਤਾਂ ਪਾ ਕੇ ਜਾਂਦੇ ਆ ਨਾ, ਤੇ ਉਹੀ ਇਹਦੀਆਂ ਵੀਡੀਓ ਤੁਸੀਂ ਅੱਧੇ ਘੰਟੇ ਤੱਕ ਵੀ ਚੈੱਕ ਕਰ ਲੋਗੇ ਨਾ, ਅੱਧਾ ਘੰਟਾ ਦੂਰ ਦੀ ਗੱਲ ਆ, 10-15 ਮਿੰਟਾਂ ਬਾਅਦ ਵੀ ਦੇਖ ਲੋਗੇ ਨਾ, ਇਹਨੇ ਸਾਰੇ ਕਮੈਂਟ ਉੱਥੋਂ ਡਿਲੀਟ ਕੀਤੇ ਹੁੰਦੇ ਆ। ਇੰਨੀ ਜ਼ਿਆਦਾ ਇਹ ਵਿਹਲੀ ਜਨਾਨੀ ਆ, ਸੁੱਡਲ ਜਿਹੀ ਨਾ ਹੋਵੇ ਤੇ ਬੈਠੀ ਲੈ ਕੇ ਸਿਰ ਤੇ ਚੁੰਨੀ ਗਿਆਨ ਦੇਣ।
ਨਹੀਂ ਨਹੀਂ, 10th ਨਹੀਂ ਮੇਰਾ, ਯਾਨੀ ਕਿ ਜਿੰਨੀਆਂ ਵੀ ਮੈਂ ਕਲਾਸਾਂ ਕੀਤੀਆਂ ਨਾ, ਫਾਈਨਲੀ ਮੈਨੂੰ ਲੱਗਦਾ ਇੱਕ ਦੋ ਕਲਾਸਾਂ ਦੇ ਸਰਟੀਫਿਕੇਟ ਪੰਜਵੀਂ ਦਾ ਵੀ ਲਿਆਉਣ ਵਾਲਾ, ਸਾਰੇ ਲਿਆਉਣ ਵਾਲੇ ਯਾਰ, ਪਰਸਨਲੀ ਗੱਲ ਹੈ ਮੇਰੀ। Thank you.
ਇਹਨੂੰ ਨਾ ਪੁੱਛਿਆ ਕਰੋ, ਇਹਨੂੰ ਨਹੀਂ ਜੇ ਪਤਾ ਲੱਗਦਾ ਕੀ ਬੋਲੀ ਜਾਂਦੀ। ਕਹਿੰਦੀ ਪਰਸਨਲੀ ਗੱਲ ਮੇਰੀ। ਹੁਣ ਤੁਸੀਂ ਸੋਚੋ ਕਿ ਕੀ ਕਹਿਣਾ ਚਾਹੁੰਦੀ ਆ, ਕੀ ਕਹਿਣਾ ਚਾਹੁੰਦੀ ਆ। ਪੁੱਠਾ ਦਿਮਾਗ ਆ। ਮਤਲਬ ਕਿ ਇਹਨੂੰ ਪੁੱਛਣ ਦਾ ਹੈ ਕਿ ਤੇਰਾ ਸਰਟੀਫਿਕੇਟ 8ਵੀਂ 10ਵੀਂ ਦਾ, ਉਹ ਇਹਦਾ ਕੋਈ ਵੀ ਨਹੀਂ ਹੈਗਾ। ਇਹ 8ਵੀਂ ਤੋਂ ਤੇ ਵਿਆਹ ਕਰਾ ਕੇ ਤੇ ਭੱਜ ਗਈ ਸੀ ਤੇ ਇਹਦਾ ਕਿੱਥੋਂ, ਇਹਨੇ ਤਾਂ ਪੜ੍ਹਾਈ ਨਹੀਂ ਕੀਤੀ, 8 ਤੱਕ ਕੀਤੀਆਂ। ਮੈਨੂੰ ਪੁੱਛੋ, ਸਾਰਿਆਂ ਨੂੰ ਪਤਾ ਏ। ਇੱਥੇ ਤੇ ਲੋਕਾਂ ਨੂੰ ਇਹ ਬੇਵਕੂਫ ਬਣਾਉਂਦੀ ਆ, ਲੋਕਾਂ ਨੂੰ ਧੋਖੇ ਦਿੰਦੀ ਆ, ਮੁੰਡੇ ਫਸਾਉਂਦੀ ਆ ਤੇ ਪੈਸੇ ਖਾਂਦੀ ਆ। ਹੋਰ ਇਹਨੇ ਪੜ੍ਹਾਈ ਕਰਨੀ ਆ? ਪੜ੍ਹਾਈ ਕਰਨ ਵਾਲੇ ਦੇ ਲੱਛਣ ਹੈਗੇ ਆ? ਬੋਲੀ ਦੇਖੀ ਇਹਦੀ?
ਆ ਕੌਣ ਬਕਵਾਸ ਕਰੀ ਜਾਂਦੇ, ਕੀ ਭੌਂਕੀ ਜਾਂਦੇ ਹੋ? ਹਾਂਜੀ ਇੰਦਰ, ਤੁਸੀਂ ਬੋਲੋ, ਕੀ ਬੋਲ ਰਹੇ ਸੀ? ਮੈਂ ਤੁਹਾਡੀ ਗੱਲ ਨਹੀਂ ਸਮਝੀ। ਹਾਂਜੀ।
ਜਿਹੜੇ ਵੀ ਕਮੈਂਟ ਪੜ੍ਹਦੀ ਆ ਨਾ, ਹਮੇਸ਼ਾ ਇਹ ਕਮੈਂਟ ਪੜ੍ਹਦੀ ਆ ਜਿਹੜੇ ਵਧੀਆ ਵਧੀਆ ਹੁੰਦੇ, ਪੋਜ਼ੀਟਿਵ ਕਮੈਂਟ ਹੁੰਦੇ ਨਾ, ਇਹ ਉਹੀ ਪੜ੍ਹਦੀ ਆ। ਜਿਹੜੇ ਲੋਕ ਇਹਨੂੰ ਗਲਤ ਕਮੈਂਟ ਕਰਦੇ ਆ ਨਾ, ਇਹ ਉਹਨਾਂ ਦੇ ਕਮੈਂਟ ਨਹੀਂ ਪੜ੍ਹਦੀ ਤੇ ਜੇ ਪੜ੍ਹੇ ਵੀ ਤੇ ਬਸ ਇਹੀ ਕਹੂਗੀ ਬਕਵਾਸ ਬਕਵਾਸ, ਐਦਾਂ ਹੀ ਬੋਲਦੀ ਰਹਿੰਦੀ ਆ। ਹੁਣ ਵੇਖ ਕਿੱਡੀ, ਇੰਦਰ ਜੀ ਤੁਸੀਂ ਕੀ ਕਹਿ ਰਹੇ ਸੀ? ਉਹ ਜਿਹੜਾ ਤੈਨੂੰ ਕਹਿ ਰਿਹਾ ਸੀ ਉਹਦਾ ਤਾਂ ਰਿਪਲਾਈ ਕਰ ਲਾ, ਫਿਰ ਇੰਦਰ ਵਾਲਾ ਜੀ।
ਥੋੜਾ ਨਾ ਬੈਕਗ੍ਰਾਉਂਡ ਨੂੰ ਇਗਨੋਰ ਕਰਿਓ ਬਸ, ਕੁਛ ਨਹੀਂ ਹੋਣਾ, ਥੋੜਾ ਟਾਈਮ ਪੈਣ ਦਿਓ, ਮੈਂ ਆਪਣਾ ਰੂਮ ਬਣਾ ਦੇਣਾ ਘੈਂਟ, ਟੈਨਸ਼ਨ ਨਹੀਂ ਲੈਣੀ। ਦੀਦੀ ਦੱਸੋ, ਸਿੰਗਲ ਹੋ ਤੁਸੀਂ? ਕੀ ਕਿਹਾ?
ਤੇਰੀ ਬੜੀ ਜ਼ਬਾਨ ਚੱਲਦੀ ਆ ਤੇ ਜੇ ਹੁਣ ਉਹਨੇ ਪੁੱਛਿਆ ਵਾ ਕਿ ਤੁਸੀਂ ਸਿੰਗਲ ਹੋ ਦੀਦੀ, ਕਿੰਨੇ ਰਿਸਪੈਕਟ ਨਾਲ ਬੋਲਿਆ ਏ, ਤੇ ਹੁਣ ਰਿਪਲਾਈ ਦੇ ਹਾਂ ਕਿ ਹਾਂ ਮੈਂ ਸਿੰਗਲ ਆ ਜਾਂ ਨਹੀਂ ਸਿੰਗਲ, ਦੱਸ ਨਾ ਹੁਣ ਲੋਕਾਂ ਨੂੰ। ਹੁਣ ਕਿਉਂ ਨਹੀਂ ਦੱਸਦੀ? ਅੱਗੋਂ ਕਹਿੰਦੀ ਇਸ ਬਾਰੇ ਤੇ ਮੈਂ ਬੋਲਣਾ ਹੀ ਨਹੀਂਗਾ। ਹੈ ਹੀ ਨਹੀਂ ਸਿੰਗਲ ਤੇ ਉਹ ਤੁਹਾਨੂੰ ਕੀ ਦੱਸੇ? ਡਬਲ ਆ, ਪਤਾ ਨਹੀਂ ਕਿੰਨੇ ਡਬਲ ਤੋਂ ਵੀ ਪਤਾ ਨਹੀਂ ਕਿੰਨੇ ਰੱਖੀ ਫਿਰਦੀ ਆ। ਤੁਸੀਂ ਪੁੱਛੀ ਜਾਂਦੇ ਜੇ ਸਿੰਗਲ ਸਿੰਗਲ ਤੁਹਾਨੂੰ, ਤੁਸੀਂ ਵੀਡੀਓ ਨਹੀਂ ਵੇਖਦੇ ਇਹਦੀਆਂ? ਇਹਨੇ ਇੰਨਾ ਜ਼ਿਆਦਾ ਗੰਦ ਪਾਇਆ YouTube ਤੇ, ਤੇ ਤੁਸੀਂ ਫਿਰ ਵੀ ਇਹਨੂੰ ਪੁੱਛਦੇ ਸਿੰਗਲ ਜੇ ਸਿੰਗਲ ਜੇ। ਸਾਰਾ ਕੁਛ ਨੈਟ ਤੇ ਪਿਆ ਵਾ।
ਦੇਖੋ ਦੇਖੋ, ਨਹੀਂ ਭਰਾਵਾ, ਮੇਰੀ ਫੇਕ ਨਹੀਂ ਹੈ। ਕੌਣ ਪਹਿਲਾਂ ਤਾਂ? ਦੀਪ ਕੌਰ। ਓ hello Deepi Kaur, get out my live, ਦਫਾ ਹੋਇਆ ਇੱਥੋਂ। ਹਾਂਜੀ ਜੈਰੀ।
ਤੇਰੀ ਲਾਈਫ ਦੇ ਵਿੱਚ ਆ ਕੇ ਕਰਨਾ ਵੀ ਕੀ ਆ? ਤੂੰ ਗੈਟ ਆਊਟ ਹੋ ਹਾਂ ਇੱਥੋਂ YouTube ਤੋਂ, ਲੋਕਾਂ ਨੂੰ ਜੇ ਇੱਥੋਂ ਦਫਾ ਕਰਦੀ ਫਿਰਦੀ ਆ। ਬੋਲਣੀ ਦੇਖ ਲਓ ਇਹਦੀ, ਜਿਹੜੇ ਇਹਨੂੰ ਕਹਿੰਦੇ ਆ ਕਿ ਇਹ ਕਿਵੇਂ ਦੀ ਕੁੜੀ ਆ, ਇਹਨੂੰ ਤੁਸੀਂ ਗਲਤ ਬੋਲਦੇ ਜੇ ਤੇ ਕਿਉਂ roast ਕਰਦੀ। ਬੋਲੀ ਦੇਖ ਲਓ, ਬੋਲੀ ਕਿਵੇਂ ਦੀ ਆ, ਸੁੱਡਲ ਜਨਾਨੀ।
ਅੱਜ ਹੀ ਲਾ ਕੇ ਆਂਦੇ ਆ। ਮੇਰਾ ਇੱਕ ਸਕਰਬ 1000 ਦਾ, ਇਹ ਦੇਖ ਲਓ ਫਿਰ, ਬਟ ਫਸਟ ਟਾਈਮ ਟਰਾਈ ਕਰਨਾ ਮੈਂ।
तुम्हारा मुंह बिल्कुल नहीं पसंद आया आज तो।
ਇੰਨੀ ਜ਼ਿਆਦਾ ਇਹ ਫੁਕਰੀ ਮਾਰਦੀ, ਇੰਨੀ ਜ਼ਿਆਦਾ ਇਹ ਫੁਕਰੀ ਮਾਰਦੀ ਆ ਨਾ। ਤੇਰੀ ਸ਼ਕਲ ਹੈਗੀ 1000 ਵਾਲੀ? ਭਾਵੇਂ ਤੂੰ 10,000 ਵਾਲੇ ਲਾ ਲਾ, ਭਾਵੇਂ ਤੂੰ ਲੱਖਾਂ ਆਪਦੇ ਫੇਸ ਤੇ ਜੋ ਮਰਜ਼ੀ ਲਾ ਲਾ, ਸ਼ਕਲ ਤੇਰੀ ਇਦਾਂ ਦੀ ਰਹਿਣੀ ਆ, ਪਾਥੀ ਵਰਗੀ।
ਤੇਰਾ ਤਾਂ ਮੈਂ ਮੈਸੇਜ ਪੜ੍ਹਿਆ ਹੀ ਨਹੀਂ, ਪਤਾ ਨਹੀਂ ਕੌਣ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਕੁਝ ਵੀ ਬੋਲੀ ਜਾਂਦੀ ਆ ਤਾਂ ਪੋਡਕਾਸਟ ਆਉਣਾ। ਮੈਂ ਕਿਹਾ ਦੱਸਦਾ ਇੱਕ ਹੋਰ ਅਜੇ। ਜੋ ਕਰਨਾ ਕਰੋ, ਠੀਕ ਆ, ਕੋਈ ਪਰਵਾਹ ਨਹੀਂ ਹੈਗੀ। ਬਟ ਮੇਰੇ ਲਾਈਫ 'ਚ ਕਿਉਂ, ਕਿੰਦੇ ਤੋਂ ਪੁੱਛ ਕੇ ਐਂਟਰੀ ਕੀਤੀ, ਪਹਿਲਾਂ ਮੈਨੂੰ ਤੁਸੀਂ ਦੱਸੋ। ਜੋ ਵੀ ਐ ਤੂੰ, ਜੋ ਵੀ।
ਕਿਸੇ ਨੇ ਕੁਝ ਕਿਹਾ ਹੋਊਗਾ ਨਾ, ਇਹ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਜਿਹੜੇ ਵਧੀਆ ਕਮੈਂਟ ਹੁੰਦੇ ਉਹੀ ਰੀਡ ਕਰਦੀ ਆ। ਜਿਹੜੇ ਇਹਨੂੰ ਕੁਝ ਬੋਲਦੇ ਨਾ ਇਹਦੇ ਖਿਲਾਫ, ਤੇ ਉਹਨਾਂ ਨੂੰ ਇਦਾਂ ਹੀ ਦਫਾ ਦੁਫਾ ਗੈਟ ਆਊਟ, ਪਤਾ ਨਹੀਂ ਕੀ ਕੁਝ ਬੋਲ ਦਿੰਦੀ ਆ। ਹੁਣ ਤੁਹਾਡੇ ਸਾਹਮਣੇ ਕਹਿੰਦੀ ਆ ਕਿ ਦੂਸਰਾ ਤੂੰ ਕਿਹਨੂੰ ਪੁੱਛ ਕੇ ਲਾਈਵ ਦੇ ਵਿੱਚ ਐਂਟਰੀ ਕੀਤੀ ਆ।
ਬੰਦਾ ਪੁੱਛੇ, ਉਹਨੇ ਪੁੱਛ ਕੇ ਤੇਰੇ ਲਾਈਵ ਦੇ ਵਿੱਚ ਆਉਣਾ ਏ? ਜਦੋਂ ਤੂੰ ਲਾਈਵ ਹੋ ਹੀ ਗਈ ਹੈ ਤੇ ਅਗਲਿਆਂ ਨੇ ਆਉਣਾ ਹੀ ਆ, ਜਾਂ ਫਿਰ ਤੂੰ ਆਫ ਹੋ ਕੇ ਬਹਿ ਜਾ, ਚੁੱਪ ਕਰਕੇ ਘਰੇ ਬਹਿ ਜਾ ਕੇ ਭਾਂਡੇ ਭੂੰਡੇ ਮਾਂਜ। ਇੱਥੇ ਲਾਈਵ ਹੋ ਕੇ ਬਹਿ ਜਾਣੀ, ਲੈ ਕੇ ਸਿਰ ਤੇ ਚੁੰਨੀ ਗਿਆਨ ਦੇਣ ਲੱਗ ਪੈਂਦੀ, ਸਾਰਾ ਦਿਨ ਡੰਗਰਾਂ ਵਾਂਗੂ ਹੱਸਦੀ ਰਹਿੰਦੀ ਆ, ਜਿਵੇਂ ਕਿ ਹਸਪੀਟਲ ਜਿਹੜਾ ਮੈਂਟਲ ਹਸਪੀਟਲ ਹੁੰਦਾ ਨਾ, ਉਹਦੇ ਵਿੱਚ ਪੱਕਾ ਹੀ ਭੱਜੀ ਭੁੱਜੀ ਆ। ਐਵੇਂ ਡੰਗਰਾਂ ਵਾਂਗੂ ਹੱਸਦੀ ਰਹਿੰਦੀ ਆ। ਕੋਈ ਗੱਲ ਮਤਲਬ ਹੈਗਾ ਵਾ? ਮੈਂ 1000 ਦੀ ਸਕਰਬ ਲਾਉਣੀ, ਫਲਾਨਾ ਕਰਦੀ, ਢਿਮਕਣਾ ਕਰਦੀ, ਤੇ ਲੋਕਾਂ ਨੂੰ ਦੱਸਣ ਲੱਗ ਪੈਂਦੀ ਆ। ਆਪਦੀ ਸ਼ਕਲ ਵੇਖ ਜਾ ਕੇ, ਤੇਰੇ ਬੁੱਲ ਆਪਦੇ ਵੇਖ, ਜਿਹੜੇ ਜਿਹੜੇ ਬੁੱਲਾਂ ਦੇ ਵਿੱਚ ਜਿਹੜਾ ਗੈਪ ਪਿਆ ਵਾ, ਪਹਿਲਾਂ ਆਪਣੇ ਬੁੱਲ ਬੱਲ ਜੋੜ ਕੇ ਆ। ਐਵੇਂ ਦੰਦ ਕੱਢੀ ਜਾਂਦੀ ਆ। ਮੈਨੂੰ ਤਾਂ ਬੜਾ ਗੁੱਸਾ ਆਉਂਦਾ ਆ ਗੱਲਾਂ ਜਿਹੀਆਂ ਸੁਣ ਸੁਣ ਕੇ, ਕਿਵੇਂ ਲੋਕਾਂ ਨੂੰ ਗਲਤ ਬੋਲਣ ਡਈ ਆ। ਤੇਰਾ ਦਿਮਾਗ ਦਮੂਗ ਹੈਗਾ ਕਿ ਨਹੀਂ? ਤੂੰ ਲਾਈਵ ਆਫ ਕਰ ਦੇ।
Control. Control.
ਹਾਂਜੀ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।